ਪਟਿਆਲਾ ਦਿਹਾਤੀ ਅਧੀਨ ਪੈਂਦੇ ਪਿੰਡ ਰੌਂਗਲਾ ਵਿਖੇ ਬੀਤੀ ਰਾਤ ਇੱਕ ਕੋਠੀ ਨੂੰ ਜੇਸੀਬੀ ਮਸ਼ੀਨਾਂ ਦੀ ਮਦਦ ਨਾਲ ਅਣਪਛਾਤਿਆਂ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ। ਪਤਾ ਲੱਗਾ ਹੈ ਕਿ ਇਸ ਨੂੰ ਇਸ ਲਈ ਢਾਹ ਦਿੱਤਾ ਗਿਆ ਹੈ ਕਿ ਕੋਠੀ ਪੰਚਾਇਤੀ ਜ਼ਮੀਨ 'ਚ ਬਣੀ ਹੋਈ ਸੀ ਅਤੇ ਪਰਿਵਾਰ ਦੇ ਮੈਂਬਰਾਂ ਤੇ ਨਸ਼ਾ ਵੇਚਣ ਦੇ ਪਰਚੇ ਵੀ ਦਰਜ ਹਨ, ਜਿਸ ਕਾਰਨ ਕਾਰਵਾਈ ਕੀਤੀ ਗਈ ਹੈ। ਦੂਜੇ ਪਾਸੇ ਕੋਠੀ ਢਾਉਣ ਦੀ ਇਸ ਕਾਰਵਾਈ ਨੂੰ ਨਾ ਤਾਂ ਪੁਲਿਸ ਮੰਨ ਰਹੀ ਹੈ ਤੇ ਨਾ ਹੀ ਪਿੰਡ ਦਾ sarpanch ਅਤੇ ਪੰਚਾਇਤ। ਫਿਰ ਇਸ ਕੋਠੀ ਨੂੰ ਰਾਤ ਸਮੇਂ ਕੌਣ ਢਹਿ ਢੇਰੀ ਕਰ ਗਿਆ? ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਮਕਾਨ 'ਚ ਰਹਿਣ ਵਾਲੀ ਕਰਮਜੀਤ ਕੌਰ ਨੇ ਦੱਸਿਆ ਕਿ ਵੀਰਵਾਰ ਰਾਤ ਕਰੀਬ ਬਾਰਾਂ ਵਜੇ ਚਾਰ ਗੱਡੀਆਂ 'ਚ ਸਵਾਰ ਕੁਝ ਅਣਪਛਾਤੇ ਵਿਅਕਤੀ ਆਏ। ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਕਾਰਾਂ ਦੇ ਪਿੱਛੇ ਦੋ ਜੇਸੀਬੀ ਮਸ਼ੀਨਾਂ ਵੀ ਸਨ। ਕਰਮਜੀਤ ਅਨੁਸਾਰ ਕਾਰ ਸਵਾਰਾਂ ਨੇ ਉਸ ਨੂੰ ਅਤੇ ਘਰ 'ਚ ਮੌਜੂਦ ਹੋਰ ਪਰਿਵਾਰਕ ਮੈਂਬਰਾਂ ਨੂੰ ਪਿੰਡ ਕੋਲੋਂ ਲੰਘਦੀ ਨਹਿਰ ਕੋਲ ਲੈ ਗਏ ਤੇ ਰੌਲਾ ਪਾਉਣ ਤੇ ਨਹਿਰ 'ਚ ਸੁੱਟਣ ਦੀਆਂ ਧਮਕੀਆਂ ਵੀ ਦਿੱਤੀਆਂ। ਇਸ ਦੌਰਾਨ ਜਦੋਂ ਬਚਾਅ ਕਰਨਾ ਚਾਹਿਆ ਤਾਂ ਕਰਮਜੀਤ ਕੌਰ ਦਾ ਗਿੱਟਾ ਟੁੱਟ ਗਿਆ ਤੇ ਹੋਰ ਮੈਂਬਰਾਂ ਦੇ ਵੀ ਸੱਟਾਂ ਲੱਗ ਗਈਆਂ। ਕੁਝ ਸਮੇਂ ਬਾਅਦ ਕਰਮਜੀਤ ਹੋਰਾਂ ਨੂੰ ਕਾਰ 'ਚੋਂ ਉਤਾਰ ਦਿੱਤਾ ਗਿਆ। ਕਰਮਜੀਤ ਹੋਰੀਂ ਤੁਰ ਕੇ ਘਰ ਤੱਕ ਪੁੱਜੇ ਤਾਂ ਸਾਰਾ ਘਰ ਟੁੱਟਿਆ ਹੋਇਆ ਸੀ। ਇਸ ਬਾਰੇ ਕੰਟਰੋਲ ਰੂਮ ਅਤੇ ਤ੍ਰਿਪੜੀ ਪੁਲਿਸ ਨੂੰ ਫੋਨ ਤੇ ਸੂਚਨਾ ਦਿੱਤੀ ਗਈ। ਕਰਮਜੀਤ ਕੌਰ ਨੇ ਕਿਹਾ ਕਿ ਘਰ ਢਾਉਣ ਵਾਲਿਆਂ ਦੇ ਮੂੰਹ ਢਕੇ ਹੋਏ ਸੀ। ਇਹਨਾਂ ਨਾਲ ਕੋਈ ਵੀ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਸੀ। ਕਾਰਵਾਈ ਸਮੇਂ ਪਿੰਡ ਦੀਆਂ ਲਾਈਟਾਂ ਬੰਦ ਸਨ ਅਤੇ ਸੀਸੀਟੀਵੀ ਕੈਮਰੇ ਵੀ ਕੱਪੜੇ ਨਾਲ ਢਕੇ ਹੋਏ ਸਨ। ਕਰਮਜੀਤ ਕੌਰ ਨੇ ਦੱਸਿਆ ਕਿ ਘਰ ਦੇ ਬਾਹਰ ਕਰੀਬ ਤੇਈ ਦਿਨ ਪਹਿਲਾਂ ਪੰਚਾਇਤ ਨੇ ਨੋਟਿਸ ਲਾਇਆ ਸੀ। ਨੋਟਿਸ ਵਿੱਚ ਸੁਖਵਿੰਦਰ ਸਿੰਘ, ਦਰਸ਼ਨ ਸਿੰਘ ਵੱਲੋਂ ਪਿੰਡ ਦੀ ਪੰਚਾਇਤ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ੇ ਦਾ ਹਵਾਲਾ ਦਿੰਦਿਆਂ ਪੰਦਰਾਂ ਦਿਨਾਂ 'ਚ ਇਸ ਨੂੰ ਢਾਉਣ ਲਈ ਕਿਹਾ ਗਿਆ ਸੀ। ਨੋਟਿਸ ਕਬਜ਼ਾ ਨਾ ਹਟਾਉਣ ਦੀ ਸੂਰਤ ਵਿੱਚ ਪੰਚਾਇਤ ਵੱਲੋਂ ਕਬਜ਼ਾ ਹਟਾਉਣ ਬਾਰੇ ਲਿਖਿਆ ਗਿਆ ਸੀ। ਇਸ ਸਬੰਧੀ ਜਦੋਂ ਤ੍ਰਿਪੜੀ ਥਾਣੇ ਦੇ ਐਸਐਚਓ ਸੁਖਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡ ਰੌਂਗਲਾ ਵਿਖੇ ਮਕਾਨ ਢਾਉਣ ਦਾ ਮਾਮਲਾ ਉਹਨਾਂ ਦੇ ਧਿਆਨ 'ਚ ਆਇਆ ਹੈ, ਇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਰਾਤ ਸਮੇਂ ਪਿੰਡ ਰੌਂਗਲਾ ਵਿਖੇ ਤੋੜੀ ਕੋਠੀ ਸਬੰਧੀ ਜਦੋਂ ਪਿੰਡ ਦੇ sarpanch ਗੁਰਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਸਬੰਧੀ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੈ ਕਿ ਇਹ ਮਕਾਨ ਕਿਸ ਨੇ ਤੋੜਿਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਮਕਾਨ ਦੇ ਮਾਲਕ ਜੇਲ੍ਹ 'ਚ ਨਸ਼ਾ ਸਮਗਲਿੰਗ, ਲੜਾਈ ਝਗੜੇ ਆਦਿ ਕੇਸਾਂ ਵਿੱਚ ਬੰਦ ਹਨ ਅਤੇ ਕਈ ਪਰਚੇ ਵੱਖ-ਵੱਖ ਥਾਣਿਆਂ ਅੰਦਰ ਦਰਜ ਹਨ। ਇਹ ਮਾਮਲਾ ਆਪਸੀ ਲੜਾਈ ਝਗੜੇ ਦਾ ਵੀ ਹੋ ਸਕਦਾ ਹੈ।